ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ, ਤੇ ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਨਵੀਂ ਫਲੂਸੀ ਬਾਰੇ ਕਿ ਨਵੀਂ ਫਲੂਸੀ ਕਦੋਂ ਓਪਨ ਹੋਣੀ ਆ। ਬੜੇ ਵੀਰਾਂ ਭਰਾਵਾਂ ਦੇ ਮੈਸੇਜ ਆ ਰਹੇ ਆ, ਕਈ ਵੀਰ ਭਰਾ ਕਹਿ ਰਹੇ ਕਿ ਵੀਡੀਓ ਪਾ ਕੇ ਦੱਸੋ ਕਿ ਡੇਟ ਆ ਗਈ ਹੈ, ਕਈ ਕਹਿ ਰਹੇ ਅਕਤੂਬਰ ਚ ਓਪਨ ਹੋਣੀ ਹੈ, ਕਈ ਕਹਿ ਰਹੇ ਨਵੰਬਰ ਚ ਓਪਨ ਹੋਣੀ ਆ। ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ ਕਿ ਕਦੋਂ ਫਲੂਸੀ ਓਪਨ ਹੋਣੀ ਆ ਤੇ ਕਦੋਂ ਇਹਦੇ ਚਾਂਸ ਹੈਗੇ ਆ ਫਲੂਸੀ ਓਪਨ ਹੋਣ ਦੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ subscribe ਨਹੀਂ ਕੀਤਾ, ਚੈਨਲ ਨੂੰ subscribe ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ INSTAGRAM ਤੇ ਵੀ ਫੋਲੋ ਕਰ ਲਵੋ, ਉਹਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਠੀਕ ਆ, ਥੋੜ੍ਹਾ ਜਿਹਾ ਲੇਟ ਹੁੰਦਾ ਜਵਾਬ, ਕੋਈ ਚੱਕਰ ਨਹੀਂ ਹੈ, ਮਤਲਬ ਕਿ ਮੈਸੇਜ ਕੀਤਾ ਹੋਇਆ ਪਰ ਤੁਹਾਨੂੰ ਜਵਾਬ ਜ਼ਰੂਰ ਮਿਲੂਗਾ INSTAGRAM ਦੇ ਉੱਤੇ। ਤੇ ਜਿਹੜੇ ਵੀਰ ਭਰਾ ਉੱਥੇ ਪਹੁੰਚਦੇ ਆ, ਮੇਰੇ ਵੀਰ ਭਰਾ ਫੋਲੋ ਕਰਕੇ ਤੇ ਮੈਸੇਜ ਕਰਦੇ ਕਰੋ। ਠੀਕ ਹੈ ਜੀ, ਹੁਣ ਕਰਦੇ ਹਾਂ ਵੀਡੀਓ ਸਟਾਰਟ। ਗੱਲ ਕਰਦੇ ਹਾਂ ਫਲੂਸੀ ਬਾਰੇ। ਜਿਵੇਂ ਤੁਹਾਨੂੰ ਪਤਾ ਸੀ ਕਿ ਸਰਕਾਰ ਨੇ 2023 ਦੇ ਵਿੱਚ ਕੱਢਿਆ ਸੀ ਕਿ 2023 ਦੇ ਵਿੱਚ ਫਲੂਸੀ ਓਪਨ ਹੋਣੀ ਆ, 2024 ਦੇ ਵਿੱਚ ਫਲੂਸੀ ਓਪਨ ਹੋਣੀ ਆ ਤੇ 2025 ਵਿੱਚ ਫਲੂਸੀ ਓਪਨ ਹੋਣੀ ਆ। ਠੀਕ ਆ, ਉਸ ਤੋਂ ਬਾਅਦ 2023 'ਚ ਕੋਟਾ ਵਧਾਤਾ ਉਹਨਾਂ ਨੇ, 27 ਮਾਰਚ ਵਾਲੇ ਪੇਪਰਾਂ ਦਾ ਕੋਟਾ ਵਧਾਇਆ ਉਹਨਾਂ ਨੇ, ਉਹ ਚੱਲਦੇ ਰਹੇ ਪੇਪਰ। ਉਸ ਤੋਂ ਬਾਅਦ ਆ ਗਿਆ ਆਪਣਾ ਇਹ ਜਿਹੜਾ ਦੂਜਾ ਵਾ ਇਹ 2024। 2024 ਵਿੱਚ ਪਹਿਲਾਂ ਉਹਨਾਂ ਨੇ ਫਰਵਰੀ 'ਚ ਕਿਹਾ ਸੀ, ਪਰ ਫਿਰ ਉਹਨਾਂ ਨੇ ਮਾਰਚ ਪੇਪਰ ਓਪਨ ਕੀਤੇ। ਹੁਣ ਇਸ ਸਾਲ ਉਹਨਾਂ ਨੇ ਕੀ ਕਿਹਾ, ਕਦੋਂ ਪੇਪਰ ਓਪਨ ਹੋਣੇ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਇਸ ਸਾਲ ਪਹਿਲਾਂ ਹੁਣ ਇਸ ਟਾਈਮ ਤਾਂ ਚੱਲ ਰਿਹਾ ਵਾ ਫਰਵਰੀ ਵਿੱਚ, ਕਹਿੰਦੇ ਆ ਕਿ ਫਰਵਰੀ ਵਿੱਚ ਪੇਪਰ ਜਿਹੜੇ ਆ ਓਪਨ ਹੋਣੇ ਆ, 2025 ਦੀ ਫਰਵਰੀ ਦੇ ਵਿੱਚ ਪੇਪਰ ਓਪਨ ਹੋਣਗੇ, ਪਰ ਡੇਟ ਨਹੀਂ ਹਲੇ ਆਈ ਕਿ ਡੇਟ ਕਿਹੜੀ ਹੋਊਗੀ, ਫਿਕਸ ਡੇਟ ਨਹੀਂ ਹੋਈ। ਠੀਕ ਆ, ਤੇ ਜਿਹੜੀ ਦੂਜੀ ਵਾ ਆਪਾਂ ਕਹਿ ਦਈਏ ਕਿ ਜਿਹੜੇ ਆਪਣੀ ਹਾਲੇ ਮਹੀਨਾ ਵੀ ਚੇਂਜ ਹੋ ਸਕਦਾ, ਕਿਉਂਕਿ ਪਿਛਲੇ ਸਾਲ ਵੀ ਉਹਨਾਂ ਨੇ ਚੇਂਜ ਕੀਤਾ ਸੀ। ਪਿਛਲੇ ਸਾਲ ਹੈਗਾ ਸੀ ਪਹਿਲਾਂ ਫਰਵਰੀ, ਬਾਅਦ 'ਚ ਉਹਨਾਂ ਨੇ ਮਾਰਚ ਕਰਤਾ। ਸ਼ਾਇਦ ਇਸ ਸਾਲ ਵੀ ਜਾਂ ਪਹਿਲਾਂ ਹੋ ਜਾਏ, ਜਾਂ ਮੰਨ ਲਓ ਫਰਵਰੀ ਜਗ੍ਹਾ ਜਨਵਰੀ ਹੋ ਜਾਏ ਤੇ ਜਾਂ ਫਰਵਰੀ ਦੀ ਜਗ੍ਹਾ ਮਾਰਚ ਹੋ ਜਾਏ, ਇਹਦੇ ਬਾਰੇ ਆਪਾਂ ਕੁਛ ਕਹਿ ਨਹੀਂ ਸਕਦੇ। ਪਰ ਪੇਪਰ ਜਿਹੜੇ ਆ ਓਪਨ ਹੋਣੇ ਆ, ਕੋਟਾ ਉਹਨਾਂ ਨੇ ਫਿਕਸ ਕੀਤਾ ਕੋਈ ਮੇਰੇ ਹਿਸਾਬ ਨਾਲ ਇਹ 80,000 ਤੋਂ ਥੋੜ੍ਹਾ ਜਿਹਾ, ਮੇਰੇ ਥੋੜ੍ਹਾ ਜਿਹਾ ਘੱਟ ਵਾ ਕੋਟਾ ਹੈਗਾ ਵਾ ਇਸ ਵਾਰ ਜਿਹੜੇ ਪੇਪਰ ਓਪਨ ਹੋਣੇ ਆ। ਤੇ ਵੀਰ ਭਰਾ ਬਹੁਤ ਸਾਰੇ ਮੈਨੂੰ ਕਮੈਂਟ ਕਰ ਰਹੇ ਸੀ ਕਿ ਤੁਸੀਂ ਦੱਸੋ ਵੀਡੀਓ ਪਾ ਕੇ ਕਿ ਪੇਪਰ ਕਦੋਂ ਓਪਨ ਹੋਣੇ ਆ। ਹਾਲੇ ਪੇਪਰਾਂ ਦਾ ਕੋਈ ਵੀ ਨਹੀਂ ਓਪਨ ਹੋਏ ਜੇ। ਜੇ ਤੁਹਾਨੂੰ ਕੋਈ ਏਜੰਟ ਤੁਹਾਨੂੰ ਕਹਿੰਦਾ ਕਿ ਪੇਪਰ ਓਪਨ ਹੋ ਗਿਆ, ਤੁਸੀਂ ਪੈਸੇ ਦਿਓ ਤੇ ਪੇਪਰ ਤੁਹਾਡੇ ਭਰ ਦਈਏ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੀ। ਹਾਲੇ ਪੇਪਰ ਨਹੀਂ ਓਪਨ ਹੋਏ ਜੇ। ਜਿਹੜੇ ਪੇਪਰ ਓਪਨ ਹੋਣੇ ਆ ਉਹ ਚਾਂਸ ਹੈਗੇ ਆ 2025 ਦੇ ਪਹਿਲੇ ਮਹੀਨੇ ਆਪਾਂ ਕਹਿ ਦਈਏ, ਜਾਂ ਦੂਜੇ ਮਹੀਨੇ ਕਹਿ ਦਈਏ, ਜਾਂ ਆਪਾਂ ਤੀਜੇ ਮਹੀਨੇ ਕਹਿ ਦਈਏ, ਕਿਉਂਕਿ 2025 'ਚ ਫਰਵਰੀ 'ਚ ਫਿਕਸ ਕੀਤਾ ਉਹਨਾਂ ਨੇ। ਤੇ ਹੁਣ ਵੇਖਦੇ ਹਾਂ ਫਰਵਰੀ 'ਚੋਂ ਇੱਕ ਮਹੀਨਾ ਪਹਿਲਾਂ ਕਰਦੇ ਆ ਜਾਂ ਇੱਕ ਮਹੀਨਾ ਬਾਅਦ ਕਰਦੇ ਆ ਜਾਂ ਫਰਵਰੀ ਵਿੱਚ ਹੀ ਖੋਲ੍ਹਦੇ ਆ ਫਲੂਸੀ।
ਜੇਕਰ ਡੇਟ ਉਹਨਾਂ ਚੇਂਜ ਕੀਤੀ। ਬਾਕੀ ਜਦੋਂ ਕੋਈ ਡੇਟ ਡੂਟ ਇਹਦੀ ਆਊਗੀ, ਕਿੰਨੀ ਤਰੀਕ ਨੂੰ ਸਾਲ ਵਾਲੇ ਭਰੇ ਜਾਣੇ ਆ, ਕਿੰਨੀ ਤਰੀਕ ਨੂੰ 9 ਮੰਥ ਵਾਲੇ ਭਰੇ ਜਾਣੇ ਆ, ਕਦੋਂ ਡੋਮੈਸਟਿਕ ਦੇ ਭਰੇ ਜਾਣੇ ਆ, ਉਹ ਤੁਹਾਨੂੰ ਆਪਾਂ ਨਵੀਂ ਵੀਡੀਓ ਪਾ ਕੇ ਜ਼ਰੂਰ ਦੱਸ ਦੇਵਾਂਗੇ ਕਿ ਜਿਹੜੇ ਪੇਪਰ ਵਾ ਉਹ ਕਦੋਂ ਕਦੋਂ ਭਰੇ ਜਾਣੇ ਆ, ਠੀਕ ਆ। ਤੇ ਬਾਕੀ ਆਪਾਂ ਹੁਣ ਨਿੱਕੀ ਜਿਹੀ ਗੱਲ ਕਰ ਲੈਂਦੇ ਹਾਂ ਅਪਾਇੰਟਮੈਂਟਾਂ ਬਾਰੇ। ਅਪਾਇੰਟਮੈਂਟਾਂ ਮੇਰੇ ਮਿੱਤਰੋ ਮਿਲੀ ਜਾਂਦੀਆਂ ਵਾ, ਜਿਨ੍ਹਾਂ ਦਾ ਰਿਜੈਕਸ਼ਨ ਦੀਆਂ ਮੇਲ ਆਈਆਂ ਉਹਨਾਂ ਨੂੰ ਵੀ ਮਿਲੀ ਜਾਂਦੀਆਂ ਅਪਾਇੰਟਮੈਂਟਾਂ। ਇਹ ਜਿਨ੍ਹਾਂ ਦਾ ਨੂਲਾ ਉਸਤਾ ਰਹਿ ਗਿਆ 15 ਦਿਨ ਤੋਂ ਘੱਟ ਦਾ, ਉਹ ਮੇਰੇ ਵੀਰ ਭਰਾ ਕੀ ਕਰਨ, ਉਹ 15 ਦਿਨ ਵਾਲੀ ਜਿਹੜੀ ਅਪਾਇੰਟਮੈਂਟ ਓਪਨ ਵਾ ਉਹਨਾਂ 'ਚ ਆਪਣਾ ਜਿਹੜਾ ਨਾਮ ਜਿਹੜਾ ਆਪਣਾ ਲਿਖ ਲੂ ਦਿਨ ਸਾਰਾ ਕੁਛ ਆਪਣਾ ਨੂਲਾ ਉਸਤਾ ਭੇਜ ਦੇਣਾ ਉਹਨਾਂ ਨੂੰ, ਸ਼ਾਇਦ ਤੁਹਾਨੂੰ ਜਿਹੜੀ ਵਾ ਅਪਾਇੰਟਮੈਂਟ ਮਿਲ ਜੇ। ਕਿਉਂਕਿ ਇੱਦਾਂ ਹੀ ਆਪਣੇ ਇੱਕ ਵੀਰ ਦੋ ਤਿੰਨ ਵੀਰ ਹੈਗੇ, ਉਹਨਾਂ ਨਾਲ ਇੱਦਾਂ ਹੀ ਹੋਇਆ ਵਾ। ਉਹਨਾਂ ਨੇ ਨੂਲਾ ਉਸਤਾ ਪਹਿਲਾਂ ਉਹਦੀ ਆਈ ਮੇਲ ਆਈ ਰਿਜੈਕਸ਼ਨ ਦੀ, ਅਤੇ ਨਾਲ ਆਈ ਸੀ ਕਿ ਪਹਿਲਾਂ ਸਭ ਤੋਂ ਪਹਿਲਾਂ ਆਈ ਕਿ ਰੀ ਅਪਲੋਡ ਦੀ, ਉਸ ਤੋਂ ਬਾਅਦ ਰਿਜੈਕਸ਼ਨ ਦੀ ਮੇਲ ਆ ਗਈ ਕਿ ਤੁਹਾਡਾ ਜਿਹੜਾ ਨੂਲਾ ਉਸਤਾ ਵਾ ਉਹ ਵੈਲਿਡ ਨਹੀਂ ਆ, ਵੈਲਿਡ ਕਹਿ ਤਾ, ਇਹ ਅਪਡੇਟ ਨਹੀਂ ਆ। ਅਤੇ ਉਸ ਤੋਂ ਬਾਅਦ ਉਹਨਾਂ ਨੇ ਅਪਡੇਟ ਕਰਾ ਕੇ ਦੁਬਾਰਾ ਪਾਇਆ ਅਤੇ ਉਹਨਾਂ ਨੂੰ ਹੁਣ ਅਪਾਇੰਟਮੈਂਟ ਜਿਹੜੀ ਆ ਮਿਲ ਗਈ ਆ। ਇਸ ਤਰ੍ਹਾਂ ਹੀ ਹੋਰ ਕਈ ਵੀਰ ਭਰਾ ਗਏ, ਉਹਨਾਂ ਨੂੰ ਅਪਾਇੰਟਮੈਂਟਾਂ ਮਿਲੀਆਂ ਵਾ। ਅਤੇ ਜਿਹੜੇ ਵੀਰ ਭਰਾ ਵੇਟ ਕਰ ਰਹੇ ਅਪਾਇੰਟਮੈਂਟਾਂ ਖੁੱਲ੍ਹਣ ਦਾ, ਅਪਾਇੰਟਮੈਂਟ ਖੁੱਲ੍ਹਣ ਦੇ ਚਾਂਸ ਹੈਗੇ ਆ ਅਗਲੇ ਹਫ਼ਤੇ, ਅਗਲੇ ਮਹੀਨੇ, ਸਕੂਸਾ ਅਗਲੇ ਮਹੀਨੇ ਹੈਗੇ ਆ ਚਾਂਸ ਅਪਾਇੰਟਮੈਂਟ ਓਪਨ ਹੋਣ ਦੇ। ਅਤੇ ਪੇਪਰ ਓਪਨ ਹੋਣ ਦੇ ਚਾਂਸ ਹੈਗੇ ਆ 2025 ਦੇ ਪਹਿਲੇ ਮਹੀਨੇ ਜਾਂ ਦੂਜੇ ਮਹੀਨੇ ਜਾਂ ਤੀਜੇ ਮਹੀਨੇ। ਡੇਟ ਹਾਲੇ ਨਹੀਂ ਆਈ ਜੀ, ਜਦੋਂ ਕੋਈ ਡੇਟ ਆਊਗੀ ਆਪਣੇ ਚੈਨਲ ਦੇ ਉੱਤੇ ਵੀਡੀਓ ਆ ਜਾਊਗੀ, ਤੁਹਾਨੂੰ ਦੱਸ ਦੇਵਾਂਗੇ ਕਿ ਕਦੋਂ ਦੀ ਡੇਟ ਵਾ ਅਤੇ ਕਿਹੜੇ ਕਿਹੜੇ ਪੇਪਰ ਕਿੰਨੇ ਕਿੰਨੇ ਵਜੇ ਭਰੇ ਜਾਣੇ ਆ, ਠੀਕ ਆ। ਇਹ ਸਾਰਾ ਕੁਛ ਤੁਹਾਨੂੰ ਆਪਾਂ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਦੱਸਦੇ ਰਵਾਂਗੇ। ਅਤੇ ਇਹ ਨਿੱਕੀ ਜਿਹੀ ਵੀਡੀਓ ਮੈਂ ਤਾਂ ਹੀ ਬਣਾਈ ਆ ਬਸ ਤੇ ਬਸ ਦੱਸਣ ਵਾਸਤੇ ਤੁਹਾਨੂੰ ਕਿ ਪੇਪਰ ਕਦੋਂ ਓਪਨ ਹੋਣੇ ਆ ਇਹਦੇ ਬਾਰੇ ਵਾਸਤੇ। ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।